ਹਿੰਦੂ ਧਰਮ ਦੇ ਵਿੱਚ ਦੋ ਪੂਜਾਵਾਂ ਹੁੰਦੀਆਂ। ਕਮਾਲ ਦੀ ਗੱਲ ਇਹ ਹੈ ਵੀ ਆਏ ਤੇ ਰਾਮ ਜੀ ਸੀ ਅਯੋਧਿਆ ਤੋਂ, ਅਯੋਧਿਆ ਵਾਪਸ ਆਏ ਸੀ, ਪਰ ਪੂਜਾ ਲਕਸ਼ਮੀ ਦੀ ਹੁੰਦੀ ਹੈ ਅੱਜ ਵਾਲੀ ਰਾਤ ਨੂੰ। ਸੋਚਣ ਵਾਲੀ ਗੱਲ ਹੈ, ਸੁਣੋ। ਹਿੰਦੂਆਂ ਵਿੱਚ ਦੋ ਪੂਜਾ ਹੁੰਦੀਆਂ, ਦੋ ਤਰ੍ਹਾਂ ਦੀ, ਲਕਸ਼ਮੀ ਦੀ ਤੇ ਗਣੇਸ਼ ਦੀ। ਇਕੱਠੀ ਪੂਜਾ ਕਰਦੇ ਆ, ਲਕਸ਼ਮੀ ਦੀ ਤੇ ਗਣੇਸ਼ ਦੀ, ਹਿੰਦੂ ਧਰਮ ਦੇ ਵਿੱਚ। ਤੇ ਉਹਦਾ ਰੀਜ਼ਨ ਇਹ ਹੈ, ਲਕਸ਼ਮੀ ਦੀ ਪੂਜਾ ਕੀਤੀ ਜਾਂਦੀ ਹੈ, ਲਕਸ਼ਮੀ ਆਵੇ, ਸਿੰਬੋਲਿਕ ਹੈ, ਸਾਡੇ ਘਰ ਵਿੱਚ ਸਾਰਾ ਕੁਝ ਆਵੇ, ਮਤਲਬ ਅੰਨ ਧਨ ਦਾ ਵਾਧਾ ਰਵੇ, ਬਰਕਤ ਪਵੇ। ਲਕਸ਼ਮੀ ਬਰਕਤ ਦਾ ਪ੍ਰਤੀਕ ਹੈ ਵੀ ਮਾਇਆ ਆਵੇ। ਤੇ ਗਣੇਸ਼ ਹੈ ਜਿਹੜਾ, ਉਹਨੂੰ ਬੁੱਧੀ ਦਾ ਪ੍ਰਤੀਕ ਮੰਨਦੇ ਨੇ, ਅਕਲ ਦਾ, ਅਕਲ ਦਾ ਦੇਵਤਾ, ਵਿਵੇਕ ਦਾ ਦੇਵਤਾ ਗਣੇਸ਼ ਨੂੰ ਮੰਨਦੇ ਨੇ ਹਿੰਦੂਇਜ਼ਮ ਦੇ ਵਿੱਚ, ਅਕਲ ਦਾ ਦੇਵਤਾ।